ਸੋ ਨੈਕਸਟ ਆਰਟੀਕਲ ਬਹੁਤ ਹੀ ਪਿਆਰਾ, ਪਿਓਰ ਜਾਰਜਟ ਦੇ ਸੂਟ ਹੋਣਗੇ ਆਲ ਓਵਰ। ਨਾਲ ਆਏਗਾ ਔਰਗੈਂਜ਼ਾ ਦਾ ਦੁਪੱਟਾ, ਦੋਨੋਂ ਪਾਸੇ ਪੱਲਿਆਂ ਤੇ ਲੱਗੀ ਲੈਸ ਚੈੱਕ ਕਰ ਲਓ, ਡਿਜ਼ਾਈਨਿੰਗ ਚੈੱਕ ਕਰ ਲਓ, ਪੱਲਿਆਂ ਤੇ ਵੀ ਨੀਚੇ ਲੈਸ ਲੱਗੀ ਕਢਾਈ ਵਾਲੀ। ਸਿਰਫ ਇਹ ਪੈਣਾ ਛੇ ਸੌ ਪਚਾਨਵੇਂ ਰੁਪਏ ਦਾ, ਓਨਲੀ ਛੇ ਸੌ ਪਚਾਨਵੇਂ। ਜਾਰਜਟ ਦਾ ਆਰਟੀਕਲ ਹੋਏਗਾ, ਪਰ ਵੇਚਣ ਵਾਲੇ ਵੀਰ ਭੈਣ ਭਰਾਵਾਂ ਨੂੰ ਇਸ ਤੋਂ ਵੀ ਘੱਟ ਮਿਲੇਗਾ। ਜਿਹੜੇ ਕਸਟਮਰਾਂ ਨੇ ਕੱਪੜਾ ਲੈਣਾ ਵਾ ਜੀ, ਉਹਨਾਂ ਨੂੰ ਸ਼ੁੱਕਰ ਤੇ ਸ਼ਨੀਵਾਰ ਆਉਣਾ ਪੈਣਾ। ਕਸਟਮਰ ਨੂੰ ਕੱਪੜਾ ਮਿਲੇਗਾ ਸਿਰਫ ਸ਼ੁੱਕਰ ਤੇ ਸ਼ਨੀਵਾਰ ਨੂੰ ਜੀ। ਸਿਰਫ ਦੋ ਦਿਨ ਅਸੀਂ ਕਸਟਮਰ ਦੇ ਰੱਖੇ ਨੇ ਜੀ ਹੈਵੀ ਡਿਮਾਂਡ ਉੱਤੇ। ਸੋ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਵੀ ਆਓ ਸੋਨੂੰ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ ਜੀ। ਨੈਕਸਟ ਆਰਟੀਕਲ ਚੈੱਕ ਕਰ ਲਓ, ਇਹ ਵੀ ਜਾਰਜਟ ਦਾ ਆਏਗਾ, ਸਿਰਫ ਛੇ ਸੌ ਪਚਾਨਵੇਂ ਰੁਪਏ ਦਾ। ਆਲ ਓਵਰ ਸੂਟ ਹੋਏਗਾ ਜਾਰਜਟ ਦਾ, ਕਢਾਈ ਹੋਈ ਘੇਰੇ ਤੇ, ਦੁਪੱਟਾ ਆਏਗਾ ਔਰਗੈਂਜ਼ਾ ਦਾ, ਸੁਪਰ ਨੈਟ ਔਰਗੈਂਜ਼ਾ ਦਾ ਦੁਪੱਟਾ। ਚਾਰ ਕਲਰ ਬੜੇ ਪਿਆਰੇ ਪਿਆਰੇ, ਓਨਲੀ ਛੇ ਸੌ ਪਚਾਨਵੇਂ। ਵੇਚਣ ਵਾਲੇ ਵੀਰ ਭੈਣ ਭਰਾਵਾਂ ਨੂੰ ਇਸ ਤੋਂ ਵੀ ਘੱਟ ਮਿਲੇਗਾ, ਉਹਦੇ ਲਈ ਤੁਹਾਨੂੰ ਸਟੋਰ ਤੇ ਆਉਣਾ ਜ਼ਰੂਰੀ ਹੋਏਗਾ ਜੀ। ਨੈਕਸਟ ਆਰਟੀਕਲ ਚੈੱਕ ਕਰ ਲਓ, ਪਿਓਰ ਜਾਰਜਟ ਦੇ ਸੂਟ, ਬਹੁਤ ਹੀ ਪਿਆਰੇ ਡਿਜ਼ਾਈਨਰ ਸੂਟ, ਸਿਰਫ ਛੇ ਸੌ ਪਚਾਨਵੇਂ ਰੁਪਏ ਦਾ। ਆਲ ਓਵਰ ਸੂਟ ਹੋਏਗਾ ਜਾਰਜਟ ਦਾ, ਦੁਪੱਟਾ ਆਏਗਾ ਔਰਗੈਂਜ਼ਾ ਦਾ, ਬਹੁਤ ਹੀ ਪਿਆਰੀ ਪੱਲਿਆਂ ਤੇ ਬਹੁਤ ਹੀ ਪਿਆਰਾ ਕਢਾਈ ਕੀਤੀ ਹੋਈ, ਸਿਰਫ ਛੇ ਸੌ ਪਚਾਨਵੇਂ। ਵੇਚਣ ਵਾਲੇ ਵੀਰ ਭੈਣ ਭਰਾਵਾਂ ਨੂੰ ਇਸ ਤੋਂ ਵੀ ਘੱਟ ਮਿਲੇਗਾ, ਬੜੇ ਪਿਆਰੇ ਪਿਆਰੇ ਰੰਗਾਂ ਦੇ ਨਾਲ, ਓਨਲੀ ਛੇ ਸੌ ਪਚਾਨਵੇਂ ਰੁਪਏ ਦਾ ਸੂਟ ਜੀ। ਨੈਕਸਟ ਆਰਟੀਕਲ ਇਹ ਵੀ ਆਏਗਾ ਜਾਰਜਟ ਦਾ, ਬਹੁਤ ਹੀ ਪਿਆਰਾ ਡਿਜ਼ਾਈਨਰ ਸੂਟ, ਸਿਰਫ ਛੇ ਸੌ ਪਚਾਨਵੇਂ ਰੁਪਏ ਦਾ। ਜਾਰਜਟ ਦਾ ਫੈਬਰਿਕ ਹੋਗਾ, ਦੁਪੱਟਾ ਆਏਗਾ ਔਰਗੈਂਜ਼ਾ ਦਾ, ਬਹੁਤ ਹੀ ਪਿਆਰੇ ਵਰਕ ਦੇ ਨਾਲ, ਸਿਰਫ ਛੇ ਸੌ ਪਚਾਨਵੇਂ। ਵੇਚਣ ਵਾਲੇ ਵੀਰ ਭੈਣ ਭਰਾਵਾਂ ਨੂੰ ਇਸ ਤੋਂ ਵੀ ਘੱਟ ਮਿਲੇਗਾ, ਉਧਰ ਤੁਹਾਨੂੰ ਸਟੋਰ ਤੇ ਆਉਣਾ ਜ਼ਰੂਰੀ ਹੋਏਗਾ।